ਇਸ ਖੂਹ ਤੋਂ ਜਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਛਕਿਆ ਸੀ। ਖਾਰੇ ਪਾਣੀ ਤੋਂ ਮਿੱਠਾ ਕਿਵੇਂ ਹੋਇਆ, ਆਓ ਸੰਗਤ ਦੱਸਦੇ ਹਾਂ। ਸਾਰੀ ਸੰਗਤ ਨੂੰ ਪੋਹ ਮਹੀਨੇ ਦੀ ਮੱਸਿਆ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਮਿੱਠਾਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਨੇਸ਼ਟਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸ਼ੋਭਿਤ ਹੈ ਇਹ ਪਾਵਨ ਪਵਿੱਤਰ ਸਥਾਨ ਆ, ਜਿਸ ਦੇ ਆਪ ਜੀ ਨੂੰ ਦਰਸ਼ਨਦਾਰੇ ਕਰਵਾਉਣ ਜਾ ਰਹੇ ਹਾਂ। ਲਓ ਸੰਗਤ ਜੀ, ਕਰੋ ਦਰਸ਼ਨ। ਜੋ ਵੀ ਸੰਗਤਾਂ ਗੁਰੂ ਸਾਹਿਬ ਨੂੰ ਪਿਆਰ ਕਰਦੀਆਂ, ਵੀਡੀਓ ਨੂੰ ਐਂਡ ਤੱਕ ਦੇਖੋ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਥੋਂ ਦਾ ਇਤਿਹਾਸ ਸਾਰੀ ਸੰਗਤ ਨੂੰ ਪਤਾ ਚੱਲ ਸਕੇ ਜੀ। ਇਹ ਜੀ ਉਹ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ ਜਿੱਥੇ ਇੱਕ ਪੰਡਤ ਰਹਿੰਦਾ ਸੀਗਾ, ਜਿਸ ਦੀਆਂ ਦੋ ਪਤਨੀਆਂ ਸਨ। ਇੱਕ ਪਤਨੀ ਦਾ ਗੁਰੂ ਸਾਹਿਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀਗਾ ਤੇ ਦੂਸਰੀ ਨਾਸਤਿਕ ਸੀਗੀ। ਦੋਨੇ ਹੀ ਆਪਸ ਵਿੱਚ ਬਹੁਤ ਜ਼ਿਆਦਾ ਲੜਦੀਆਂ ਹੁੰਦੀਆਂ ਸਨ। ਇਹਨਾਂ ਨੂੰ ਲੈ ਕੇ ਇਹ ਇਤਿਹਾਸ ਆ। ਆਓ ਸੰਗਤ ਜੀ, ਦੱਸਦੇ ਆ ਤੁਹਾਨੂੰ ਵਿਸਤਾਰ ਦੇ ਨਾਲ। ਸੰਗਤ ਜੀ, ਇਹ ਪਾਵਨ ਪਵਿੱਤਰ ਖੂਹ ਜਿਸ ਦੇ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਤੋਂ ਉਚਰਿਆ ਸ਼ਬਦ ਕਿ ਇਹ ਖੂਹ ਦਾ ਜਲ ਮਿੱਠਾ ਹੈ, ਖਾਰਾ ਨਹੀਂ। ਜਿਸ ਪੰਡਤ ਨੇ ਇਹ ਦੋ ਖੂਹ ਬਣਵਾਏ ਸਨ, ਉਹ ਆਪਣੀਆਂ ਪਤਨੀਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ, ਕਿਉਂਕਿ ਉਹ ਹਰ ਵੇਲੇ ਲੜਦੀਆਂ ਹੀ ਰਹਿੰਦੀਆਂ ਸਨ। ਉਸ ਸਮੇਂ ਪੰਡਤ ਨੇ ਸੋਚਿਆ ਵੀ ਕਿਉਂ ਨਾ ਮੈਂ ਅਲੱਗ-ਅਲੱਗ ਇਹਨਾਂ ਵਾਸਤੇ ਇੱਕ ਖੂਹ ਬਣਾ ਕੇ ਦੇਵਾਂ। ਤੇ ਉਸ ਸਮੇਂ ਜਦੋਂ ਪੰਡਤ ਨੇ ਖੂਹ ਬਣਾਇਆ ਤਾਂ ਵੱਡੀ ਜਿਹੜੀ ਸੀ ਪਤਨੀ, ਉਸ ਵਾਸਤੇ ਜਿਹੜਾ ਖੂਹ ਤਿਆਰ ਕੀਤਾ ਗਿਆ ਸੀ ਨਾ, ਜਿਹੜੀ ਪਤਨੀ ਦਾ ਗੁਰੂ ਘਰ ਤੇ ਬਹੁਤ ਜ਼ਿਆਦਾ ਅਟੁੱਟ ਵਿਸ਼ਵਾਸ ਸੀ, ਉਹਦਾ ਜਲ ਜਿਹੜਾ ਬਹੁਤ ਜ਼ਿਆਦਾ ਖਾਰਾ ਨਿਕਲਿਆ ਤੇ ਜਿਹੜੀ ਝਗੜਦੀ ਹੀ ਰਹਿੰਦੀ ਸੀਗੀ, ਜਿਹੜੀ ਨਾਸਤਿਕ ਸੀਗੀ, ਉਸ ਦਾ ਜਿਹੜਾ ਜਲ ਸੀਗਾ, ਪਾਣੀ ਸੀਗਾ ਖੂਹ ਦੇ ਵਿੱਚੋਂ, ਉਹ ਜਿਹੜਾ ਮਿੱਠਾ ਨਿਕਲਿਆ ਸੀਗਾ। ਤੇ ਗੁਰੂ ਸਾਹਿਬ ਦੇ ਕੌਤਕ ਦੇਖੋ, ਉਹਨਾਂ ਹੀ ਸਮਿਆਂ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਇੱਕ ਦਿਨ ਭੁਝੰਗ ਦੇ ਡੇਰੇ ਤੋਂ ਹੁੰਦੇ ਹੋਏ ਇਸ ਸਥਾਨ ਤੋਂ ਲੰਘ ਰਹੇ ਸਨ। ਗੁਰੂ ਜੀ ਜਦੋਂ ਉਸ ਸਥਾਨ ਤੇ ਪਹੁੰਚੇ ਹਨ, ਜਿਹੜੀ ਪਤਨੀ ਦਾ ਵਿਸ਼ਵਾਸ ਬਹੁਤ ਜ਼ਿਆਦਾ ਸੀ ਗੁਰੂ ਸਾਹਿਬ ਤੇ, ਉਸ ਕੋਲੋਂ ਗੁਰੂ ਸਾਹਿਬ ਨੇ ਜਲ ਮੰਗਿਆ ਕਿ ਲਿਆਓ ਬੇਟਾ ਜਲ ਛਕੀਏ। ਤਾਂ ਉਸ ਸਮੇਂ ਪੰਡਤ ਦੀ ਪਤਨੀ ਨੇ ਕਿਹਾ ਕਿ ਮੈਂ ਜਲ ਨਹੀਂ ਲੈ ਕੇ ਆਉਣਾ, ਕਿਉਂਕਿ ਇਹ ਜਲ ਜਿਹੜਾ ਆ, ਪਾਣੀ ਆ, ਉਹ ਖਾਰਾ ਆ। ਮੈਂ ਜਲ ਸ਼ਬਦ ਇਸੇ ਕਰਕੇ ਵਰਤ ਰਿਹਾ ਕਿਉਂਕਿ ਪਾਣੀ ਤੋਂ ਜਲ ਜਿਹੜਾ ਸੀ ਕਿੱਦਾਂ ਬਣਿਆ, ਆਓ ਸੰਗਤ ਜੀ ਤੁਹਾਨੂੰ ਦੱਸਦੇ ਹਾਂ। ਜਦੋਂ ਗੁਰੂ ਸਾਹਿਬ ਨੇ ਪਾਣੀ ਮੰਗਿਆ ਤੇ ਗੁਰੂ ਸਾਹਿਬ ਦੇ ਮੂੰਹੋਂ ਲਫ਼ਜ਼ ਨਿਕਲੇ ਕਿ ਇਹ ਜਲ ਖਾਰਾ ਨਹੀਂ, ਮਿੱਠਾ ਆ। ਇਸ ਮਿੱਠੇ ਖੂਹ ਨੂੰ ਭਾਗ ਲੱਗਣਗੇ, ਜੋ ਵੀ ਇਸ ਮਿੱਠੇ ਖੂਹ ਦਾ ਜਲ ਛਕੇਗਾ ਉਸ ਦੇ ਅਨੇਕਾਂ ਰੋਗ ਦੂਰ ਹੋਣਗੇ ਤੇ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਜੋ ਵੀ ਇਸ ਸਥਾਨ ਤੇ ਆਇਆ ਕਰੇਗਾ। ਤੇ ਸੰਗਤ ਜੀ, ਜਦੋਂ ਗੁਰੂ ਸਾਹਿਬ ਨੇ ਜਲ ਛਕਿਆ ਤੇ ਉਸ ਸਮੇਂ ਉਹ ਜਿਹੜਾ ਖੂਹ ਦਾ ਜਲ ਸੀਗਾ ਮਿੱਠਾ ਹੋ ਗਿਆ। ਤੇ ਜਿਹੜੀ ਨਾਸਤਿਕ ਸੀ ਬੀਬੀ, ਜਿਹੜੀ ਮਖੌਲਾਂ ਕਰਦੀ ਸੀ ਕਿ ਮੇਰਾ ਪਾਣੀ ਮਿੱਠਾ ਨਿਕਲਿਆ ਤੇਰਾ ਖਾਰਾ, ਉਹਦਾ ਖਾਰਾ ਹੋ ਗਿਆ। ਤੇ ਇਹ ਗੁਰੂ ਸਾਹਿਬ ਦੇ ਕੌਤਕ ਸਨ। ਉਹ ਬੀਬੀ ਦਾ ਜਿਹੜਾ ਵਿਸ਼ਵਾਸ ਸੀਗਾ ਅਟੁੱਟ ਬਣਿਆ ਰਿਹਾ। ਤੇ ਇਸੇ ਤਰ੍ਹਾਂ ਸੰਗਤ ਜੀ, ਸਾਡੀਆਂ ਗੁਰੂ ਸਾਹਿਬ ਬਹੁਤ ਜ਼ਿਆਦੀਆਂ ਪ੍ਰੀਖਿਆਵਾਂ ਲੈਂਦੇ ਆ, ਸਾਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਗੁਰੂ ਸਾਹਿਬ ਸਾਡੀਆਂ ਆਸਾਂ ਮੁਰਾਦਾਂ ਜਿਹੜੀਆਂ ਆ ਉਹ ਪੂਰੀਆਂ ਕਰਦੇ ਨੇ। ਇੱਕ ਵਾਰੀ ਫਿਰ ਸਾਰੀ ਸੰਗਤ ਨੂੰ ਪੋਹ ਮਹੀਨੇ ਦੀ ਮੱਸਿਆ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ, ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਦਰਸ਼ਨ ਕਰਵਾਏ ਹਨ ਗੁਰਦੁਆਰਾ ਮਿੱਠਾਸਰ ਸਾਹਿਬ, ਪਿੰਡ ਨੇਸ਼ਟਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ, ਜਿਸ ਦੇ ਆਪ ਜੀ ਨੂੰ ਦਰਸ਼ਨ ਦੀਦਾਰੇ ਕਰਵਾ ਰਿਹਾ ਹਾਂ। ਤੇ ਸੰਗਤ ਜੀ, ਸ਼ੇਅਰ ਜਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।